ਜੀ। ਕਹਿੰਦੇ ਬੱਬੂ ਮਾਨ ਨਾਲ ਵਿਆਹ ਕਰਵਾਉਣ ਲਈ ਲੱਖਾਂ ਕੁੜੀਆਂ ਨੇ ਲੈਟਰ ਲਿਖੇ ਸੀਗੇ, ਲੱਖਾਂ ਕੁੜੀਆਂ ਨੇ ਖੱਤ ਪਾਏ ਸੀਗੇ। ਖੱਤ ਕਹਿੰਦੇ ਇੰਨੇ ਕੁ ਹੋ ਗਏ ਸੀਗੇ ਕਿ ਬੱਬੂ ਮਾਨ ਦੇ ਦਫ਼ਤਰ ਦੇ ਵਿੱਚ ਪੰਡਾਂ ਵੱਜ ਗਈਆਂ ਸੀਗੀਆਂ। ਐਸਾ ਪਿਆਰ ਕਰਦੀਆਂ ਦੀਆਂ ਕੁੜੀਆਂ ਬੱਬੂ ਮਾਨ ਨੂੰ, ਜਿਹੜੀਆਂ ਕਿ ਕਹਿੰਦੀਆਂ ਅਸੀਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦੀਆਂ ਹੈਂ। ਵੀ ਤੁਸੀਂ ਇਹ ਦੇਖ ਲਓ ਵੀ ਕਿੰਨਾ ਪਾਗਲਪਨ ਹੋਊਗਾ ਇਹਦੇ ਲਈ, ਬੱਬੂ ਮਾਨ ਲਈ। ਬਹੁਤ ਵੱਡੀ ਗੱਲ ਵਾ ਬਾਬਿਓ ਵੀ ਬੱਬੂ ਮਾਨ ਨੂੰ ਜਾਣੀ ਕਿ ਟੋਕਰੇ ਭਰ ਭਰ ਕੇ ਕੁੜੀਆਂ ਨੇ ਖੱਤ ਪਾਏ, ਜਿਹਦੇ ਵਿੱਚ ਇਹ ਕਿਹਾ ਸੀ ਵੀ ਅਸੀਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦੀਆਂ ਆ, ਹੈ ਨਾ। ਪਰ ਤੁਹਾਨੂੰ ਪਤਾ ਹੀ ਆ ਬੱਬੂ ਮਾਨ ਨੇ ਕਿਹੜਾ ਵਿਆਹ ਕਰਾ ਲੈਣਾ ਸੀਗਾ, ਪਰ ਬਹੁਤ ਵੱਡੀ ਗੱਲ ਹੁੰਦੀ ਆ। ਤੇ ਕਹਿੰਦੇ ਪੰਡਾਂ ਬੰਨ੍ਹ ਬੰਨ੍ਹ ਕੇ ਬਾਹਰ ਫਿਰ ਕਿਤੇ ਉਹ ਜਿਹੜੇ ਸੀਗੇ ਖੱਤ ਰੱਖੇ, ਉਹਦੇ ਵਿੱਚ ਇਹੋ ਹੀ ਲਿਖਿਆ ਸੀ ਵੀ ਅਸੀਂ ਤੇਰੇ ਨਾਲ ਵਿਆਹ ਕਰਾਉਣਾ ਆ। ਇਹ ਗੱਲ ਸੱਚੀ ਆ ਬਾਬਿਓ ਕਿ ਬੱਬੂ ਮਾਨ ਦੀ ਚੜ੍ਹਤ ਇੰਨੀ ਸੀਗੀ ਤੇ ਇੰਨੀਆਂ ਕੁੜੀਆਂ ਇਹਨਾਂ ਵਿਆਹ ਕਰਾਉਣਾ ਚਾਹੁੰਦੀਆਂ ਸੀਗੀਆਂ ਤੇ ਇੱਕ ਫੇਮਸ ਮਸ਼ਹੂਰ ਹੀਰੋਇਨ ਵੀ ਸੀ ਉਹਦੇ ਵਿੱਚ, ਉਹ 'ਤੇ ਵੀਡੀਓ ਫੇਰ ਕਰਾਂਗੇ ਕਿਸੇ ਦਿਨ। ਪਰ ਜਿਹੜੀ ਆਹ ਗੱਲ ਆ ਨਾ, ਇਹ ਬਹੁਤ ਵੱਡੀ ਗੱਲ ਸੀ ਕਿ ਬੱਬੂ ਮਾਨ ਨਾਲ ਵਿਆਹ ਕਰਵਾਉਣ ਲਈ ਲੱਖਾਂ ਲੈਟਰ ਪਾਏ ਕੁੜੀਆਂ ਨੇ, ਲੱਖਾਂ ਖੱਤ ਪਾਏ ਲਿਖ ਲਿਖ ਕੇ, ਉਹ ਖੱਤਾਂ ਦੀਆਂ ਪੰਡਾਂ ਬੱਝ ਗਈਆਂ, ਪੰਡਾਂ। ਤੇ ਤੁਸੀਂ ਆਪੇ ਹਿਸਾਬ ਲਾ ਲਓ ਫਿਰ ਬੱਬੂ ਮਾਨ ਦਾ ਕੀ ਔਰਾ ਹੋਊਗਾ, ਕਿੱਡੀ ਸਟਾਰਡਮ ਹੋਊਗੀ। ਐਡੀ ਤਾਂ ਬੰਬੇ ਵਾਲੇ ਕਿਸੇ ਹੀਰੋ ਦੀ ਵੀ ਸਟਾਰਡਮ ਨਹੀਂ ਸੀ ਜਿੱਡੀ ਪੰਜਾਬ ਦੇ ਵਿੱਚ ਬੱਬੂ ਮਾਨ ਦੀ ਸਟਾਰਡਮ ਸੀ, ਜਿਹਨੂੰ ਕਿ ਪੰਡਾਂ ਦੀਆਂ ਪੰਡਾਂ ਖੱਤ ਆਏ ਇਸੇ ਗੱਲ ਲਈ ਵੀ ਅਸੀਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦੀਆਂ ਆ, ਯਾਨੀ ਕਿ ਪ੍ਰਪੋਜ਼ਲ ਕੁੜੀਆਂ ਨੇ ਭੇਜੇ ਸੀ ਲਿਖ ਲਿਖ ਕੇ। ਕੀ ਕਹੋਗੇ ਇਹਦੇ ਬਾਰੇ ਬਾਬਿਓ? ਜ਼ਰੂਰ ਦੱਸਿਓ। ਧੰਨਵਾਦ।